ਇੰਡੀਆ ਤੇ ਪਾਕਿਸਤਾਨ ਦੀ ਇੱਕ ਹੋਰ ਜੰਗ ਸ਼ੁਰੂ ਹੋਈ ਹੋਈ ਹੈ, ਪਤਾ ਤੁਹਾਨੂੰ ਵੀਰੋ? ਤੇ ਨਹੀਂ ਪਤਾ ਤਾਂ ਸੁਣੋ। ਅੰਜੁਮ ਸਰੋਇਆ, ਜੋ ਪੰਜਾਬੀ ਬਲੌਗਰ ਹੈ ਪਾਕਿਸਤਾਨ ਦਾ ਮਸ਼ਹੂਰ, ਉਹਦਾ ਚੈਨਲ ਹੀ ਬਲੌਕ ਹੋ ਗਿਆ ਇੰਡੀਆ 'ਚ, ਯੂਟਿਊਬ ਚੈਨਲ, ਉਹ ਤਾਂ ਤੁਹਾਨੂੰ ਪਤਾ ਹੀ ਹੈ। ਤੇ ਵਿਕਾਰ ਭਿੰਡਰ ਵੀ ਲੜਾਈ ਦੇ ਦਿਨਾਂ 'ਚ ਦੁਬਈ ਦੇ ਮਜ਼ੇ ਲੈ ਰਿਹਾ ਤੇ ਆਪਦਾ ਚੈਨਲ ਆਪਦੇ ਪਿੰਡ ਛੱਡ ਗਿਆ ਤੇ ਹੁਣ ਕਹਿੰਦਾ ਮੈਂ 2 ਦਿਨ 'ਚ ਵਾਪਸ ਆ ਰਿਹਾ ਪਾਕਿਸਤਾਨ, ਫਿਰ ਉਹੀ ਮੱਝਾਂ ਵਾਲਾ ਕੰਮ ਸਟਾਰਟ ਕਰਾਂਗੇ ਤੇ ਵੀਡੀਓ ਦੇਖਿਓ ਜਦ ਮਾਹੌਲ ਸ਼ਾਂਤ ਹੋ ਗਿਆ। ਰਿਪਨ ਨੇ ਵੀ ਅਫਗਾਨਿਸਤਾਨ ਜਾ ਕੇ ਪੰਗਾ ਲੈ ਲਿਆ। ਅਫਗਾਨੀਆਂ ਦੇ ਨਾਲ ਲੱਗ ਕੇ ਮਾੜਾ ਮੋਟਾ ਉਹਦਾ ਹਾਸਾ ਮਜ਼ਾਕ ਨਿਕਲ ਗਿਆ ਪਾਕਿਸਤਾਨ ਵਾਸਤੇ, ਜਿਹਦੇ ਨਾਲ ਪਾਕਿਸਤਾਨੀ ਜਿਹੜੇ ਜਿੱਥੇ ਰਿਪਨ ਖੁਸ਼ੀ ਠਹਿਰੇ ਸੀਗੇ, ਜਿੱਥੇ ਰੋਟੀ ਖਾਧੀ, ਜਿੱਥੇ ਜਿੱਥੇ ਉਹ ਘੁੰਮੇ, ਤੇ ਉਹ ਨਾਰਾਜ਼ ਹੋ ਗਏ। ਪਰ ਰਿਪਨ ਦੇ ਮਨ ਵਿੱਚ ਅਜਿਹਾ ਕੁਛ ਨਹੀਂ ਹੈਗਾ। ਉੱਪਰੋਂ ਉੱਪਰੋਂ ਮਾੜਾ ਮੋਟਾ ਅਫਗਾਨੀਆਂ ਵਾਸਤੇ ਕਰਤਾ, ਹਾਸਾ ਨਿਕਲ ਗਿਆ, ਉਹਦਾ ਬੁਰਾ ਨਾ ਮਨਾਓ ਪਾਕਿਸਤਾਨ ਵੀਰੋ। ਰਿਪਨ ਬਿਲਕੁਲ ਠੀਕ ਹੈ, ਸੱਚਾ ਬੰਦਾ, ਇੱਦਾਂ ਦਾ ਨਹੀਂ ਹੈਗਾ। ਉਹ ਵੀ ਸਰਦਾਰ ਜਾਂ ਸਿੱਖ ਨਮਕ ਹਰਾਮੀ ਕਰ ਹੀ ਨਹੀਂ ਸਕਦੇ। ਜੇ ਪਾਕਿਸਤਾਨ ਦੀ ਥਾਲੀ 'ਚ ਖਾਧਾ ਤਾਂ ਉਹਦੇ ਨਾਲ ਨਮਕ ਹਰਾਮੀ ਕਿਵੇਂ ਕਰ ਸਕਦੇ ਨੇ ਸਰਦਾਰ? ਤੇ ਰਿਪਨ ਵੀ ਇੱਦਾਂ ਦਾ ਬੰਦਾ ਨਹੀਂ, ਯਕੀਨ ਮੰਨੋ। ਜਿਹੜੇ ਦੇਸ਼ ਵਿੱਚ ਸਾਡੇ ਧਰਮ ਦਾ ਜਨਮ ਹੋਇਆ, ਧਰਮ ਦੇ ਬਾਨੀ ਦਾ ਘਰ ਹੈ, ਉਸ ਦੇਸ਼ ਨਾਲ ਅਸੀਂ ਨਮਕ ਹਰਾਮੀ ਕਰਨ ਬਾਰੇ ਸੋਚ ਵੀ ਨਹੀਂ ਸਕਦੇ ਸਿੱਖ ਲੋਕ। ਤੇ ਅਸੀਂ ਸਿੱਖ ਹਾਂ, ਪੰਜਾਬੀ ਹਾਂ, ਤੇ ਪੰਜਾਬੀਆਂ ਲਈ ਜਾਨ ਦੇਣ ਨੂੰ ਵੀ ਤਿਆਰ ਹਾਂ, ਤੇ ਬਾਕੀ ਆਪਦੇ ਦੇਸ਼ ਲਈ ਵੀ ਮਰਨ ਨੂੰ ਤਿਆਰ ਹਾਂ। ਤੇ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।